ਜਿਹੜੀ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ। ਇਸ ਬਾਬੇ ਨੇ ਇਸ ਔਰਤ ਨੂੰ ਹਿਪਨੋਟਾਈਜ਼ ਕਰਤਾ। ਹਿਪਨੋਟਾਈਜ਼ ਯਾਨੀ ਕਿ ਆਪਣੇ ਵੱਸ ਦੇ ਵਿੱਚ ਕਰ ਲਿਆ ਅਤੇ ਫਿਰ ਉਹਦੇ ਲੱਖਾਂ ਦੇ ਗਹਿਣੇ ਲੈ ਲਏ। ਦੇਖੋ ਕਿਵੇਂ ਇਹ ਵੀਡੀਓ ਦੇ ਵਿੱਚ ਇਸ ਨੂੰ ਹਿਪਨੋਟਾਈਜ਼ ਕਰੂੰਗਾ ਤੇ ਫਿਰ ਸਾਰੇ ਇਹਦੇ ਗਹਿਣੇ ਲੈ ਲਊਗਾ। ਦੇਖਦੇ ਚੱਲੋ ਇਹ ਵੀਡੀਓ ਨੂੰ, ਦੋ ਮਿੰਟ ਦੀ ਇਹ ਵੀਡੀਓ ਹੋਣ ਵਾਲੀ ਆ, ਐਂਡ ਤੱਕ ਜ਼ਰੂਰ ਦੇਖਿਓ। ਤਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਇਸ ਔਰਤ ਨੇ ਖੁਦ ਆਪਣੇ ਆਪ ਆਪਣੇ ਗਹਿਣੇ ਧਰਨੇ ਸ਼ੁਰੂ ਕਰਤੇ, ਕਿਉਂਕਿ ਇਹ ਇਸ ਦੇ ਵੱਸ ਦੇ ਵਿੱਚ ਹੋ ਚੁੱਕੀ ਆ, ਹਿਪਨੋਟਾਈਜ਼ ਹੋ ਚੁੱਕੀ ਆ। ਤੇ ਲੱਖਾਂ ਦੇ ਗਹਿਣੇ ਆ ਇਹ ਜਿਹੜੇ ਦੱਸੇ ਜਾ ਰਹੇ ਆ, ਇਸ ਔਰਤ ਨੇ ਇਸ ਨੂੰ ਪਖੰਡੀ ਨੂੰ ਫੜਾ ਦਿੱਤੇ। ਸੋ ਤੁਸੀਂ ਇੱਦਾਂ ਦੇ ਬਾਬਿਆਂ ਦੇ ਕੋਲੋਂ ਬਚ ਕੇ ਰਿਹਾ ਕਰੋ। ਹਿਪਨੋਟਾਈਜ਼ ਇੱਕ ਕਲਾ ਆ, ਤਾਂ ਇਸ ਨੂੰ ਕੁਝ ਲੋਕ ਜਾਣਦੇ ਨੇ ਤੇ ਇਸ ਦਾ ਮਿਸਯੂਜ਼ ਕਰਦੇ ਨੇ, ਜਿਵੇਂ ਕਿ ਇਸ ਬਾਬੇ ਨੇ ਕੀਤਾ। ਫਟਾਫਟ ਇਸ ਵੀਡੀਓ ਨੂੰ ਹਰ ਇੱਕ ਦੇ ਕੋਲ ਸ਼ੇਅਰ ਕਰ ਦਿਓ ਤਾਂ ਜੋ ਅੱਗੇ ਤੋਂ ਇਹ ਘਟਨਾ ਕਿਸੇ ਹੋਰ ਦੇ ਨਾਲ ਨਾ ਹੋਵੇ। ਤੇ ਇਸ ਦੀ ਸ਼ਕਲ ਵੀ ਧਿਆਨ ਦੇ ਵਿੱਚ ਰੱਖ ਲਓ, ਜੇ ਇੱਦਾਂ ਦਾ ਕੋਈ ਬੰਦਾ ਦਿਖਾਈ ਦੇਵੇ ਤਾਂ ਉਸਦੇ ਕੋਲ ਨਾ ਖੜੋ, ਨਹੀਂ ਤਾਂ ਇਹਨੇ ਤੁਹਾਨੂੰ ਵੀ ਆਪਣੇ ਵੱਸ ਦੇ ਵਿੱਚ ਕਰਕੇ ਤੁਹਾਡੇ ਗਹਿਣੇ ਲੁੱਟ ਲੈਣੇ ਨੇ। ਸੋ ਜਿਵੇਂ ਇਸ ਨੇ ਇੱਥੇ ਲੁੱਟੇ ਨੇ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।